ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੀ ਵੀਡੀਓ ਹੈ ਹਾਈਬ੍ਰਿਡ ਝੋਨੇ ਤੇ। ਅੱਜ ਘੱਟੋ ਘੱਟ ਮੈਨੂੰ 40-50 ਫੋਨ ਆਏ ਤੇ ਸਾਰੇ ਮੈਂ ਫੋਨ ਸੁਣੇ। ਜੇ ਕੋਈ ਫੋਨ ਮੇਰੇ ਫੋਨ ਚੱਲਦੇ 'ਚ ਵੇਟਿੰਗ 'ਚ ਆਉਂਦਾ ਸੀ ਤਾਂ ਮੈਂ ਬੈਕ ਕਾਲ ਵੀ ਲਾਈ ਆ, ਸਾਰੇ ਫੋਨ ਸੁਣੇ ਆ। ਬਸ ਇਹੀ ਗੱਲਬਾਤ ਵੀ ਬਾਈ ਕੀ ਬਣਿਆ ਹਾਈਬ੍ਰਿਡ ਝੋਨੇ ਦਾ, ਕੀ ਹੈ, ਅੱਜ ਸੁਣਵਾਈ ਸੀਗੀ, ਕੀ ਬਣਿਆ, ਤਾਂ ਉਹਦੇ ਬਾਰੇ ਗੱਲਬਾਤ ਆਪਾਂ ਕਰਦੇ ਹਾਂ। ਆਪਾਂ ਨੂੰ ਸਾਰਿਆਂ ਨੂੰ ਮੈਨੂੰ ਲੱਗਦਾ ਪਤਾ ਲੱਗ ਹੀ ਗਿਆ ਹੋਊਗਾ ਵੀ ਉਹਦੀ 13 ਤਰੀਕ ਪੈ ਗਈ, 13 ਤਰੀਕ ਪੈ ਗਈ। ਪਹਿਲਾਂ 2 ਸੀ, ਫਿਰ 5 ਸੀ, ਹੁਣ 13 ਪਾਤੀ। ਤਾਂ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਹਾਈਬ੍ਰਿਡ ਝੋਨਾ ਲਾਈਏ ਜਾਂ ਨਾ ਲਾਈਏ। ਜਿਹੜੇ ਅੱਜ ਫੋਨ ਆਏ ਆ ਸਾਰਿਆਂ ਨਾਲ ਆਪਾਂ ਗੱਲਬਾਤ ਕਰੀਏ ਭਰਾਵਾਂ ਨਾਲ। ਤਾਂ ਮੈਂ ਇਹ ਕਹਿਣਾ ਵੀ ਜੇ ਆਪਣੇ ਪਾਣੀ 3 ਨੰਬਰ ਹੈ ਜਾਂ 4 ਨੰਬਰ ਹੈ ਤਾਂ ਆਪਾਂ ਨੂੰ ਹਾਈਬ੍ਰਿਡ ਲਾਉਣਾ ਹੀ ਪੈਣਾ, ਹੋਰ ਆਪਣੇ ਕੋਲੇ ਆਪਸ਼ਨ ਹੀ ਨਹੀਂ। ਕਿਹੜਾ ਲਾਵਾਂਗੇ ਹੋਰ ਆਪਾਂ? ਹਾਈਬ੍ਰਿਡ ਲਾਉਣਾ ਹੀ ਪੈਣਾ। ਅਤੇ ਥੋੜ੍ਹਾ ਜਿਹਾ ਇਹ ਹੈ ਵੀ ਆੜ੍ਹਤੀਏ ਨਾਲ ਗੱਲਬਾਤ ਕਰ ਲਓ ਵੀ ਭਰਾਵਾ ਚੱਕ ਲਏਗਾ, ਜਾਂ ਸੈਲਰ ਵਾਲਾ ਜਾਂ ਕੋਈ ਹੋਰ ਯਾਰ ਮਿੱਤਰ ਵੀ ਚੱਕ ਲਏਗਾ, ਪਰ ਉਹਨੇ ਆਪਣੇ ਨਾਲ ਕਮਿਟਮੈਂਟ ਨਹੀਂ ਕਰਨੀ ਵੀ ਮੈਂ ਇੰਨੀ ਕਾਟ ਲਊਂਗਾ। ਉਹ ਕਹੂਗਾ ਮੌਕੇ ਦਾ ਜੋ ਵਿਵਹਾਰ ਹੋਇਆ ਮੈਂ ਉਵੇਂ ਕਰ ਲੂੰਗਾ। ਤਾਂ ਗੱਲਬਾਤ ਕਰਕੇ ਹਾਈਬ੍ਰਿਡ ਲਾ ਲਓ, ਲਾਉਣਾ ਹੀ ਪੈਣਾ। ਮੈਂ ਤਾਂ ਆਪ ਲਾਊਂਗਾ, ਸਾਡੇ ਤਾਂ ਆਪ 3 ਨੰਬਰ ਪਾਣੀ ਹੈ। ਅਤੇ ਬਾਕੀ ਗੱਲ ਮੈਨੂੰ ਐਂ ਜਿਹਾ ਲੱਗੀ ਜਾਂਦਾ ਵੀ ਯਾਰ ਜਿਵੇਂ ਹਾਲਾਤ ਹੈ ਵੀ ਹਾਈਬ੍ਰਿਡ ਝੋਨੇ ਦੇ, ਜੇ ਰੁਲਿਆ ਚੱਕਣ ਵੇਲੇ ਹਾਈਬ੍ਰਿਡ ਤਾਂ PR ਵੀ ਰੁਲੂਗਾ, ਅਤੇ ਜੇ PR ਚੱਕਿਆ ਗਿਆ ਤਾਂ ਹਾਈਬ੍ਰਿਡ ਵੀ ਚੱਕਿਆ ਜਾਊਗਾ, ਮੈਨੂੰ ਐਂ ਲੱਗਦਾ। ਤਾਂ ਲਾ ਲਓ ਬਾਈ, ਹੁਣ ਪਰਮਾਤਮਾ ਹੈ ਨਾ ਭਲੀ ਕਰੂਗਾ, ਜਿਵੇਂ ਹੋਇਆ ਉਸੇ ਹਿਸਾਬ ਨਾਲ ਚੱਲ ਪਾਂਗੇ। ਕਾਟ ਦੇਖੋ ਹੁਣ 100 ਲੱਗਦੀ ਹੈ, 150 ਲੱਗਦੀ ਹੈ, 200 ਲੱਗਦੀ ਹੈ, 250 ਲੱਗਦੀ ਹੈ, ਜਿੰਨੀ ਕਾਟ ਲੱਗੀ ਕਾਟ ਮਤਲਬ ਲਾ ਕੇ ਆਪਾਂ ਉਹਨੂੰ ਤੋਲ ਦਾਂਗੇ ਜਿਵੇਂ ਹੋਇਆ। ਹੋਰ ਆਪਣੇ ਕੋਲੇ ਹੱਲ ਹੀ ਨਹੀਂ, ਕਿਉਂਕਿ 13 ਤਰੀਕ ਪੈ ਗਈ, 13 ਨੂੰ ਤਾਂ ਪਨੀਰੀ ਦਾ ਟਾਈਮ ਹੀ ਟੱਪਦਾ ਜਾਂਦਾ। ਜਿਵੇਂ ਪਨੀਰੀ ਹੁਣ 13 ਤੋਂ ਬਾਅਦ ਹੋ ਸਕਦਾ ਵੀ 18 ਪੈ ਜੇ ਜਾਂ 20 ਪੈ ਜੇ ਜਾਂ 22 ਪੈ ਜੇ, ਫਿਰ ਆਪਾਂ ਕੀ ਕਰਾਂਗੇ? ਜਿਵੇਂ ਬਹੁਤ ਕਿਸਾਨ ਭਰਾ ਵੀ ਲਈ ਵੀ ਆਉਂਦੇ ਆ, ਆਪਾਂ ਗੱਲ ਕਰ ਲੈਂਦੇ ਹਾਂ ਕਲੀਅਰ, ਲਈ ਵੀ ਆਉਂਦੇ ਆ, ਜਿਵੇਂ ਹਰਿਆਣੇ 'ਚੋਂ ਲਈ ਆਉਂਦੇ ਆ, ਬੀਜੀ ਵੀ ਜਾਂਦੇ ਆ, ਕਿਉਂਕਿ ਕਰਨ ਵੀ ਕੀ, ਜਿਹਦੇ ਪਾਣੀ 3 ਨੰਬਰ ਹੈ ਜਾਂ 4 ਨੰਬਰ ਪਾਣੀ ਹੈ ਉਹਨੂੰ ਲਾਉਣਾ ਪੈਣਾ। ਲਈ ਆਉਂਦੇ ਆ ਤਾਂ ਲਾਓ ਵੀ, ਮੈਂ ਕਹਿੰਦਾ ਵੀ ਲਾਓ ਜਿਹਦੇ ਕੋਲੇ 3 ਨੰਬਰ 4 ਨੰਬਰ ਪਾਣੀ ਹੈ, ਹੋਰ ਕੀ ਕਰੂਗਾ, ਹੋਰ ਆਪਸ਼ਨ ਹੀ ਹੈ ਨਹੀਂ। ਮੈਂ ਤਾਂ ਆਪ ਲਾਊਂਗਾ। ਹਾਂ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਕੋਲੇ ਪਾਣੀ 2 ਨੰਬਰ ਹੈ ਜਾਂ 1.5 ਨੰਬਰ ਜਾਂ 2 ਨੰਬਰ ਪਾਣੀ ਹੈ, ਉਹਨਾਂ ਨੂੰ ਬੇਨਤੀ ਹੈ ਉਹ ਮੇਰਾ ਖਿਆਲ ਹੈ ਉਹਨਾਂ ਨੂੰ ਪਾਣੀ, ਉਹਨਾਂ ਨੂੰ ਸੋਰੀ ਝੋਨਾ ਹਾਈਬ੍ਰਿਡ ਨਹੀਂ ਲਾਉਣਾ ਚਾਹੀਦਾ, ਕਿਉਂਕਿ ਉਹਨਾਂ ਦੇ PR ਵਰਾਇਟੀਆਂ ਜਿਹੜੀਆਂ, ਮਤਲਬ ਬਹੁਤ ਵਰਾਇਟੀਆਂ ਜਿਹੜੀਆਂ 2 ਨੰਬਰ ਪਾਣੀ 'ਚ ਹੋ ਜਾਂਦੀਆਂ। ਜੇ ਆਪਾਂ ਹਫ਼ਤੇ ਤੋਂ ਨਹਿਰ ਦਾ ਪਾਣੀ ਲਾਉਣੇ ਆ ਤਾਂ ਬੜੀਆਂ ਵਰਾਇਟੀਆਂ ਜਿਹੜੀਆਂ PR ਹੋ ਜਾਂਦੀਆਂ, ਜਿਵੇਂ 118 ਹੋ ਗਿਆ, 122 ਹੋ ਗਿਆ, ਜਾਂ 31 ਹੋ ਗਿਆ, ਜਾਂ ਹੋਰ 26 ਹੋ ਗਿਆ, ਜਾਂ ਲੇਟ ਜਿਵੇਂ 26 ਆਪਾਂ ਲੇਟ ਲਾਉਣੇ ਆ ਹੋ ਜਾਂਦੇ ਆ।
ਗੱਲ ਕੀ ਹੈ, 70 ਕੁ ਮਣ ਹੀ ਉਹ ਨਿਕਲਦਾ PR। ਸਾਡੇ ਜੇ ਏਰੀਆ ਦੀ ਗੱਲ ਕਰੀਏ ਤਾਂ 70 ਕੁ ਮਣ ਹੀ ਆਪਣਾ ਹਾਈਬ੍ਰਿਡ ਨਿਕਲਦਾ। ਤਾਂ ਜੇ ਮੇਰੀ ਗੱਲ ਕਰੋ, ਜੇ ਮੇਰੇ ਕੋਲ 2 ਨੰਬਰ ਪਾਣੀ ਹੋਵੇ, ਮੈਂ ਤਾਂ PR ਹੀ ਸਾਰਾ ਲਾਵਾਂ, ਕਿਉਂਕਿ ਆਪਾਂ ਨੂੰ ਐਂ ਜਿਹਾ ਲੱਗਦਾ ਵੀ 70 ਕੁ ਮਣ ਨਿਕਲਿਆ ਤਾਂ ਵਾਧੂ ਹੈ ਬਾਈ, ਸੰਤੁਸ਼ਟ ਆਪਾਂ ਉਹ ਤੋਂ। ਐਵੇਂ ਆਪਾਂ ਬਾਹਲਾ ਉਹਦੇ ਪਿੱਛੇ ਪਈ ਜਾਈਏ ਵੀ 90 ਮਣ ਨਿਕਲੇ ਜਾਂ 100 ਮਣ ਨਿਕਲੇ, ਹੈ ਨਾ, ਉਹਦਾ ਵੀ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਤੁਕ ਹੈ। 70 ਮਣ ਝੋਨਾ ਹੋ ਗਿਆ ਤੇ 55 ਮਣ ਕਣਕ ਹੋ ਗਈ ਬਾਈ, ਵਾਧੂ ਹੈ। ਤੇ ਜੇ ਆਪਾਂ ਹਾਈਬ੍ਰਿਡ ਲਾ ਲਿਆ, ਆਪਣੇ ਹੋ ਗਿਆ ਉਹ 80 ਮਣ ਤੇ ਉਹਦੀ 15 ਕਿਲੋ ਘਾਟ ਲੱਗ ਗਈ, ਉਹ ਵੀ ਉੱਥੇ ਹੀ ਗਿਆ ਕੰਮ। ਤਾਂ ਬੇਨਤੀ ਹੈ ਜਿਹੜੇ ਭਰਾਵਾਂ ਕੋਲੇ 1.5 2 ਨੰਬਰ ਪਾਣੀ ਆ, ਉਹ ਹਾਈਬ੍ਰਿਡ ਨਾ ਲਾਉਣ, ਉਹ PR ਵੈਰਾਈਟੀਆਂ ਲਾ ਲੈਣ, ਤੇ ਜਿਨ੍ਹਾਂ ਕੋਲੇ 3 ਤੋਂ 4 ਨੰਬਰ ਪਾਣੀ ਹੈ, ਉਹ ਹਾਈਬ੍ਰਿਡ ਲਾ ਲੈਣ, ਕਿਉਂਕਿ ਲਾਉਣਾ ਪੈਣਾ, ਹੋਰ ਆਪਣੇ ਕੋਲ ਕੋਈ ਹੱਲ ਨਹੀਂ ਗਾ, ਲਾਉਣਾ ਪੈਣਾ। ਮੈਂ ਤਾਂ ਆਪ ਲਾਊਂਗਾ, ਤੇ ਗੱਲਬਾਤ ਥੋੜ੍ਹਾ ਜਿਹਾ ਕਰ ਲੈਣ ਆੜ੍ਹਤੀਆਂ ਨਾਲ ਜਾਂ ਸੈਲਰਾਂ ਵਾਲਿਆਂ ਨਾਲ ਵੀ ਬਾਈ ਚੱਕ ਲਓਗੇ। ਜੇ ਮੈਂ ਤੁਹਾਨੂੰ ਦੱਸਤਾ ਵੀ ਕਮਿਟਮੈਂਟ ਉਹਨਾਂ ਨੇ ਨਹੀਂ ਕਰਨੀ ਵੀ ਕਿੰਨੀ ਕਾਟ ਲੱਗੂਗੀ, ਮੌਕੇ ਦਾ ਹੋਊਗਾ ਯਾਰ, ਬਾਕੀ ਜੋ ਹੋਊਗਾ ਵੇਖੀ ਜਾਊਗਾ, ਲਾਉਣੀ ਪੈਣੀ ਹੈ। ਵੀ 13 ਤਰੀਕ ਪਾਤੀ ਹੈ, ਜੇ ਅੱਗੇ ਜਾ ਕੇ ਆਪਾਂ ਨੂੰ 20 22 ਤਰੀਕ ਪਾਤੀ, ਉਦੋਂ ਨੂੰ ਪਨੀਰੀ ਦਾ ਟਾਈਮ ਟੱਪ ਜਾਣਾ, ਫਿਰ ਆਪਣੇ ਕੋਲ ਮੌਕਾ ਹੱਥ ਚੋਂ ਲੰਘ ਜਾਣਾ। ਤਾਂ ਬੇਨਤੀ ਹੈ ਵੀ ਜਿਹੜੇ ਵੀ ਮੇਰੇ ਵੀਰ ਭਰਾ ਨੇ ਝੋਨਾ ਲਾਉਣਾ ਹਾਈਬ੍ਰਿਡ, ਤਾਂ ਪਨੀਰੀ ਲਾ ਲਓ ਬਾਈ, ਹੋਰ ਆਪਣੇ ਕੋਲੇ ਹੋਰ ਕੋਈ ਹੱਲ ਨਹੀਂ ਗਾ ਹੁਣ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ।